ਇੱਕ ਨੋਟਿਸ ਦੇਣ ਆਇਆ ਜੀ ਇਹ ਤੁਹਾਡੇ ਵੀ ਹੈ ਤਾਂ ਆਪ ਕੀ ਇਹ ਸਾਨੂੰ ਰਸੀਦ ਦੇ ਦਿਓ ਮੈਂ ਰਸੀਦ ਲੈ ਲੈਂਦੇ ਨਹੀਂ ਨਾ ਬਾਤ ਨਾਲ ਲੱਖਾਂ ਪਹਾੜਾਂ ਤਾਂ ਤੁਸੀਂ ਕੋਈ ਨਹੀਂ ਤੁਸੀਂ ਆ ਤਾਂ ਲਵੋ ਨਾ ਤੁਸੀਂ ਆਪ ਦਾ ਆਪਣਾ ਹੀ ਲਵੋ ਤੁਸੀਂ ਰੱਖ ਲਿਓ ਜੀ ਹਾਂ ਠੀਕ ਹੈ ਜੀ ਇਹ ਇਹ ਤਰੀਕਾ ਨਹੀਂ ਠੀਕ ਕੋਈ ਨਹੀਂ ਤੁਸੀਂ ਬਹੁਤ ਧੱਕਾ ਕੀਤਾ ਸਾਡੀਆਂ ਪਹਿਲਾਂ ਭੜੀਆਂ ਠੀਕ ਹੈ ਜੀ ਸਾਰੇ ਅਸੀਂ ਕਾਗਜ਼ ਲਾਏ ਤੁਸੀਂ ਬੋਟੇ ਪੈਸੇ ਲਾਏ ਕਿਸੇ ਬੰਦੇ ਨੂੰ ਕਹਾ ਵੀ ਇਹ ਮੈਨੂੰ ਸਾਰੀ ਉਮਰ ਨਹੀਂ ਬਣਨੇ ਠੀਕ ਹੈ ਮੈਨੂੰ ਇੱਥੇ ਰਾਜ ਬਣ ਕੇ ਠੀਕ ਹੈ ਤੇ ਆਹ ਦੇਖੋ ਜੀ ਆਸੀਂ ਲੀਗਲ ਨੋਟਿਸ ਆ ਜਿਹੜਾ ਇਹਨਾਂ ਨੂੰ ਸਰਦਾਰ ਪਰਮਿੰਦਰ ਸਿੰਘ ਜੀ ਸ਼ਾਇਦ ਇਹਨਾਂ ਦਾ ਨਾਮ ਹੈ ਆਰਓ ਨੇ ਇਹ ਤੇ ਇਹਨਾਂ ਨੇ ਮੋٹے ਪੈਸੇ ਲੈ ਕੇ ਫੈਲਾ ਰਿਜ਼ਲਟ ਕੀਤੀਆਂ ਬਲਾਉਜੀ ਬਲਾਉਜੀ ਮਲਾ ਇਹ ਮਲਾ ਇਹ ਨੂੰ ਬਲਾਉਜੀ ਸਰਦਾਰ ਸਾਹਿਬ ਨੂੰ ਤਕਲੀਫ ਹੋ ਗਈ ਬਲਾਉਜੀ ਬਲਾਉਜੀ ਮੋٹے ਪੈਸੇ ਲੈ ਕੇ ਇਹਨਾਂ ਨੇ ਫੈਲਾ ਰਿਜ਼ਲਟ ਕੀਤੀਆਂ ਨੇ ਸੋ ਅਸੀਂ ਇਹਨਾਂ ਨੂੰ ਇਹ ਰਿਸੀਵਿੰਗ ਨਹੀਂ ਲੈ ਰਹੇ ਅਸੀਂ ਇਹਨਾਂ ਨੂੰ ਦੇ ਚੱਲੇ ਆ ਸੀਵਿੰਗ ਹਾਂ ਅਸੀਂ ਇਹ ਰਿਸੀਵਿੰਗ ਦਿਓ ਇਹਨਾਂ ਨੇ ਨਹੀਂ ਦਿੱਤੀ ਰੀਸੀਵਿੰਗ ਸੋ ਅਸੀਂ ਇਹਨਾਂ ਨੂੰ ਤਾਂ ਵੀ ਦੇ ਚੱਲੇ ਆ ਆਜੋ ਬਾਹਰ ਆਜੋ ਇਹ ਇਹ ਅਸੀਂ ਇਹਨਾਂ ਨੂੰ ਗਵਾਇਆ ਇਹਦਾ ਬੋਰਡ ਪਤਾ ਆਜੋ ਇਹ ਇਹ ਨੇ ਜੀ ਸਰਦਾਰ ਪਰਮਿੰਦਰ ਸਿੰਘ ਆਰੋ ਪਰਮਿੰਦਰ ਨਾ ਇਹਨਾਂ ਨੇ ਪੈਸੇ ਲੈ ਕੇ ਫਾਈਲ ਰਿਜੈਕਟ ਕੀਤੀਆਂ ਨੇ ਪੰਜਾਬ ਸਰਕਾਰ ਦੇ ਇਹ ਮੁਲਾਜ਼ਮ ਨੇ ਜੋ ਵੀ ਐਗਰੀਕਲਚਰ ਨਾਲੋਂ ਦਾ ਜੋ ਵੀ ਹੈ ਇਹ ਵੀ ਪਤਾ ਲੱਗਾ ਵੀ ਇਹ ਇੱਥੇ ਲੱਗ ਨਹੀਂ ਸਕਦੇ ਇਹਨਾਂ ਨੂੰ ਗੈਰਕਾਨੂੰਨੀ ਤਰੀਕੇ ਨਾਲ ਲਾ ਕੇ ਤੇ ਪੈਸੇ ਖਾ ਕੇ ਇਹ ਬੰਦਾ ਸ਼ਰਮ ਕਹਿੰਦਾ ਕਿ ਇੰਨੇ ਪੈਸੇ ਮੈਨੂੰ ਸਾਰੀ ਜ਼ਿੰਦਗੀ ਨਹੀਂ ਬੰਦੇ ਸੀ ਜਿੰਨੇ ਇੱਕ ਰਾਜ ਚ ਬਣਿਆ ਤੇ ਪੈਸੇ ਖਾ ਕੇ ਇਹਨੇ ਫਾਈਲਾਂ ਰਿਜੈਕਟ ਕੀਤੀਆਂ ਆ ਲੀਗਲ ਨੋਟਿਸ ਅੱਜ ਇਹਦੀ ਇਹਦੇ ਟੇਬਲ ਤੇ ਰੱਖ ਚੱਲੇ ਆ ਤੇ ਆ ਰਸੀਵਿੰਗ ਨਹੀਂ ਦਿੰਦਾ ਕਿੰਨਾ ਮਰ ਰਸੀਵਿੰਗ ਨਹੀਂ ਲੈਂਦਾ ਪਰਮਿੰਦਰ ਸਿੰਘ ਆਰਓ ਫਰੋਇਪੁਰ ਜਿਹੜਾ ਸਤਿਜਾਲੇ ਸਕੂਲ ਦੇ ਵਿੱਚ ਆਰਓ ਬਣਿਆ ਮਹਿਮਾ ਬਲਾਦ ਸੰਤੀ ਦੇ ਪਿੰਡ ਮਹਿਮਾ ਦੇ ਸਾਰੇ ਸਰਪੰਚਾਂ ਦੇ ਕਾਗਜ਼ ਨੇ ਰੱਦ ਕੀਤੇ ਆ ਸੋ ਅਸੀਂ ਇਹਨੂੰ ਲੀਗਲ ਨੋਟਿਸ ਦੇ ਚੱਲੇ ਆਂ ਸੀਆਂ ਪਿੰਡਾਂ ਦੇ ਸੀਆਂ ਪਿੰਡਾਂ ਦੇ ਰਿਜ਼ਲਟ ਕੀਤੇ ਸਬੰਧੇ ਨੇ ਔਰ ਸ਼ਰਮ ਕਹਿੰਦਾ ਸ਼ਰਮ ਕਹਿੰਦਾ ਵੀ ਇੰਨੇ ਪੈਸੇ ਮੈਨੂੰ ਸਾਰੀ ਉਮਰ ਚ ਨਹੀਂ ਬਣਨੇ ਸੀ ਜਿੰਨਾ ਮੈਂ ਕਰਾਚ ਬਣਾਏ ਆ ਪਰਮਿੰਦਰ ਸਿੰਘ ਦਾ ਨਾਮ ਆ ਆ ਲੀਗਲ ਨੋਟਿਸ ਅਸੀਂ ਇਹਨਾਂ ਨੂੰ ਔਰ ਬਾਕੀ ਸਾਰੇ ਅਧਿਕਾਰੀਆਂ ਦੇ ਨਾਮ ਤੇ ਵੀ ਕਢਾਤਾ ਸੋ ਬੇਨਤੀ ਆ ਕਿ ਜਿਹੜੀ ਪੰਜਾਬ ਸਰਕਾਰ ਦੀ ਗੁੰਡਾਗਰਦੀ ਆ ਤੇ ਡੰਮੀ ਸਰਪੰਚ ਜਿਹੜੇ ਬਣਾ ਰਿਹਾ ਪਿੰਡ ਪਿੰਡ ਇਹ ਇਹਦਾ ਵਿਰੋਧ ਕਰਦੇ ਆ ਕ੍ਰਾਂਤੀਕਾਰੀ ਕਿਸਾਨੀਨ ਵੱਲੋਂ ਤੇ ਕਰਾਂਗੇ ਕਾਨੂੰਨੀ ਚਾਰਜੇ ਵੀ ਕਰਾਂਗੇ ਤੇ ਜੋ ਸਮਾਜਿਕ ਤੌਰ ਤੇ ਬਣਦੀ ਉਹ ਵੀ ਕਰਾਂਗੇ ਸ਼ਰਮ ਆਉਣੀ ਚਾਹੀਦੀ ਚਾਹੀਦੀ ਇਹੋ ਜਿਹੇ ਅਫਸਰਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਆ ਜੋਂ ਬਜ਼ਰਗਾਂ ਨੂੰ ਜਿਹੜੇ ਇਹੋ ਜਿਹੇ ਘਟਿਆ ਤੇ ਰਿਸ਼ਵਤ ਖੋਰ ਅਫਸਰਾਂ ਨੂੰ ਲਾਉਂਦੇ ਆ ਉਤੋਂ ਦਾਬੇ ਮਾਰਦੇ ਆ ਅਸੀਂ ਇੱਥੇ ਹੀ ਖੜੇ ਆ ਜਿਹੜੇ ਜਿਹੜੇ ਵੀ ਇਹਨੇ ਬੁਲਾਉਣਾ ਜਿਹੜੀ ਵੀ ਪੁਲਿਸ ਨੂੰ ਇਹ ਬੁਲਾ ਸਕਦਾ ਕੋਈ ਕੋਈ ਇਸ ਗੱਲ ਦਾ ਡਰ ਨਹੀਂ ਔਰ ਇਹ ਜਿਹੜਾ ਕਰਪਟ ਅਫਸਰ ਆ ਇਹ ਮੈਂ ਚਾਹਾਂਗਾ ਤੁਸੀਂ ਆਓ ਅੰਦਰ ਤੇਰਾ ਦਿਖਾਓ ਇਸ ਕਰਪਟ ਅਫਸਰ ਦਾ ਤੇਰਾ ਕਿ ਇਹ ਜਿਹੜਾ ਹੁਣ ਗੇਟ ਬੰਦ ਨੇ ਕੀਤਾ ਇਹਦੇ ਘਰ ਅਗੇ ਇਹਦੇ ਘਰ ਅਗੇ ਧਰਨਾ ਲਾਵਾਂਗੇ ਇਹਦੇ ਇਹਦੇ ਬਰਮਾਰ ਨੂੰ ਦੱਸਾਂਗੇ ਵੀ ਕਿਹੜੀ ਹਰਾਮਖੋਰੀ ਦੇ ਪੈਸੇ ਜਿਹੜੀ ਹਰਾਮਖੋਰੀ ਦੇ ਪੈਸੇ ਹੈ ਇਕੱਠੇ ਕਰ ਰਿਆ ਆਪਦੇ ਲੋਕਾਂ ਦੇ ਡੈੱਡ ਪਾਲਣ ਲਈ ਕਿਵੇਂ ਹੈ ਪਿੰਡਾਂ ਦੀਆਂ ਪੰਚਾਇਤਾਂ ਨੇ ਭਾਂ ਕੀਤਾ ਸੋ ਬੇਰਤੀਆ ਸਾਰਿਆਂ ਨੂੰ ਇਸ ਵੀਡੀਓ ਨੂੰ ਜ਼ੂਰ ਰੱਖ ਕੇ ਬਚਾਓ ਇਹਨਾਂ ਪਿੰਸ਼ਟਪਸਰਾਂ ਨੇ ਬੇੜਾ ਕਰ ਕੀਤਾ ਹੋਇਆ ਪੰਜਾਬ ਦਾ ਤੇ ਇਹਨਾਂ ਨੇ ਪਿੰਡ-ਪਿੰਡ ਸਾਰਾ ਪਿੰਡ ਇੱਕ ਪਾਸੇ ਤੇ ਦੂਜੇ ਜਿਹੜੇ ਧੱਕੇ ਨਾਲ ਜਿਨ੍ਹਾਂ ਕੋਲ ਵਾਧੂ ਪੈਸੇ ਆ ਜਿਨ੍ਹਾਂ ਕੋਲ ਵਾਧੂ ਪੈਸੇ ਆ ਇਹ ਲੋਕਤੰਤਰ ਦਾ ਗਣਾ ਘੋਟ ਰਿਹਾ ਫਤੂ ਪੈਸੇ ਉਹਨਾਂ ਤੋਂ ਲੈ ਕੇ ਸੋ ਇਹਦੇ ਖਿਲਾਫ ਇਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ ਔਰ ਕੱਲ ਨੂੰ ਕੱਲ 8 ਤਰੀਕ ਨੂੰ ਡੀਸੀ ਦਫ਼ਤਰ ਫਰੋਇਪੁਰ ਅਸੀਂ ਘਰਾও ਵੀ ਕਰਾਂਗੇ ਧਰਮਾ ਵੀ ਲਾਵਾਂਗੇ ਧੰਨਵਾਦ